ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹਾਲੇ ਦੋ ਦਿਨ ਪਹਿਲਾਂ ਹੀ ਆਰਡਰ ਜਾਰੀ ਕੀਤੇ ਗਏ ਸਨ। ਸੂਬੇ ਦੇ ਵਿੱਚ ਖਾਸ ਤੌਰ ਤੇ ਜਿਹੜੀ ਕਰਪਸ਼ਨ ਹੈ, ਉਸ ਨੂੰ ਨੱਥ ਪਾਉਣ ਦੇ ਲਈ ਸੂਬੇ ਦੇ ਸਾਰੇ ਵੱਡੇ ਅਧਿਕਾਰੀਆਂ ਨੂੰ ਚਿੱਠੀਆਂ ਜਾਰੀ ਕੀਤੀਆਂ ਗਈਆਂ ਸਨ, ਚਾਹੇ ਉਹ ਉਹਦੇ ਵਿੱਚ ਪੁਲਿਸ ਅਧਿਕਾਰੀ ਸ਼ਾਮਲ ਹੋਣ ਜਾਂ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਹੋਣ। ਇਸ ਸੰਬੰਧੀ ਚਿੱਠੀਆਂ ਦਾ ਜਾਰੀ ਕੀਤੀਆਂ ਗਈਆਂ ਸਨ ਡੀਸੀਜ਼ ਨੂੰ, ਐਸਐਸਪੀਜ਼ ਨੂੰ ਅਤੇ ਜਿਹੜੇ ਥਾਣਾ ਇੰਚਾਰਜ ਨੇ ਉਹਨਾਂ ਨੂੰ ਵੀ ਚਿੱਠੀਆਂ ਜਾਰੀ ਕੀਤੀਆਂ ਗਈਆਂ ਸਨ ਕਿ ਜਿਹੜੇ ਕਰਪਸ਼ਨ ਹੈ Punjab ਦੇ ਵਿੱਚ, ਕਰਪਸ਼ਨ ਨੂੰ ਨੱਥ ਪਾਉਣ ਦੇ ਲਈ ਜਿਹੜੇ ਵੀ ਕਾਨੂੰਨੀ ਕਦਮ ਨੇ ਉਹ ਚੁੱਕੇ ਜਾਣ, ਜਿਹੜੇ ਜ਼ਰੂਰੀ ਕਦਮ ਨੇ ਉਹ ਚੁੱਕੇ ਜਾਣ ਤੇ ਕਿਸੇ ਵੀ ਡੀਸੀ, ਐਸਐਸਪੀ ਜਾਂ ਥਾਣਾ ਮੁਖੀ ਦੇ ਖੇਤਰ ਦੇ ਵਿੱਚ ਜੇਕਰ ਕੋਈ ਕਰਪਸ਼ਨ ਦਾ ਕੇਸ ਆਉਂਦਾ ਹੈ ਅਤੇ ਉਸ ਕੇਸ ਦੇ ਵਿੱਚ ਜੇਕਰ ਕੋਈ ਢਲ ਢਿੱਲ ਮੱਠ ਵਰਤੀ ਜਾਂਦੀ ਹੈ, ਜੇਕਰ ਕਰਪਸ਼ਨ ਕਰਨ ਵਾਲੇ ਦੇ ਖਿਲਾਫ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਜਾਂ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਕਾਨੂੰਨਾਂ ਮੁਤਾਬਕ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਸੂਬਾ ਸਰਕਾਰ ਦੇ ਵੱਲੋਂ ਅਜਿਹੇ ਅਧਿਕਾਰੀ ਦੇ ਖਿਲਾਫ ਹੀ ਵੱਡੀ ਕਾਰਵਾਈ ਕੀਤੀ ਜਾਵੇਗੀ ਅਤੇ ਬਖਸ਼ਿਆ ਕਿਸੇ ਨੂੰ ਨਹੀਂ ਜਾਵੇਗਾ। ਅਜਿਹੇ ਜਿਹੜੀਆਂ ਹਦਾਇਤਾਂ ਨੇ Punjab ਸਰਕਾਰ ਵੱਲੋਂ ਖਾਸ ਤੌਰ ਤੇ ਚਿੱਠੀ ਜਾਰੀ ਕਰਕੇ ਕਰਪਸ਼ਨ ਨੂੰ ਲੈ ਕੇ ਜਾਰੀ ਕੀਤੀਆਂ ਗਈਆਂ ਸਨ ਤੇ ਹੁਣ ਦੋ ਦਿਨਾਂ ਬਾਅਦ ਹੀ ਇਹ ਵੱਡਾ ਫੈਸਲਾ Punjab ਸਰਕਾਰ ਦੇ ਵੱਲੋਂ, ਵੱਡਾ ਫੇਰ ਬਦਲ ਹੈ ਜਿਹੜਾ Punjab ਦੇ ਵਿੱਚ ਵੱਡੇ ਅਫਸਰ ਨੂੰ ਬਦਲ ਦਿੱਤਾ ਗਿਆ ਹੈ।
ਜਿਹੜੀ ਤੁਸੀਂ ਰੀਲ ਬਣਾ ਰਹੇ ਹੋ, ਉਹਨੂੰ ਥੋੜ੍ਹਾ ਹੋਲਡ ਕਰ ਲਓ, ਉਹਦੇ ਚੇਂਜਿਸ ਆਉਣਗੇ ਤਾਂ ਮੈਂ ਦੱਸ ਦਾਂਗਾ। ਆਹ ਗ੍ਰਾਫਿਕ ਬਣ, ਦੋ ਗ੍ਰਾਫਿਕ ਬਣਨੇ, ਇੱਕ ਆ, ਇੱਕ ਹੋਰ ਆਊਗਾ। ਮੈਂ ਭੇਜ ਦਾਂਗਾ। ਆਹ ਕੁੜੀ ਦੀ ਮੈਂ ਨਾ ਫੋਟੋਆਂ ਭੇਜ ਰਿਹਾ, ਉਹਨਾਂ 'ਚ ਜਿਹੜੀ ਸਹੀ ਲੱਗਦੀ ਹੈ ਲਾਸਟ ਫੋਟੋ, ਮੈਂ ਭੇਜ ਰਿਹਾ ਲਿੰਕ, ਉਹ 'ਚੋਂ ਕੱਢ ਲਓ।
ਵਰਿੰਦਰ ਕੁਮਾਰ ਇਸ ਤੋਂ ਪਹਿਲਾਂ Punjab ਦੇ ਵਿੱਚ ਵਿਜੀਲੈਂਸ ਦੇ ਚੀਫ ਜਿਹੜੇ ਸਨ, ਆਈਪੀਐਸ ਵਰਿੰਦਰ ਕੁਮਾਰ ਨੂੰ ਅਹੁਦੇ ਤੋਂ ਹਟਾਇਆ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਹੁਣ ਆਈਪੀਐਸ ਜੀ ਨਾਗੇਸ਼ਵਰ ਰਾਏ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਜੀ ਨਾਗੇਸ਼ਵਰ ਰਾਓ ਨੂੰ, ਆਈਪੀਐਸ ਨੂੰ, ਉਹਨਾਂ ਨੂੰ ਵਿਜੀਲੈਂਸ ਦਾ ਚੀਫ ਬਣਾਇਆ ਗਿਆ ਤੇ ਹੁਣ ਸੂਬਾ ਸਰਕਾਰ ਵੱਲੋਂ ਵੱਖਰੇ ਵੱਖਰੇ ਅਧਿਕਾਰੀਆਂ ਨੂੰ ਇਹ ਹੁਕਮ ਹੈ ਜਿਹੜੇ ਜਾਰੀ ਕੀਤੇ ਗਏ ਨੇ। ਇਸ ਹੁਕਮ ਦੇ ਵਿੱਚ ਜਿਹੜੀ ਚਿੱਠੀ ਕੱਢੀ ਗਈ ਹੈ Punjab ਸਰਕਾਰ ਦੇ ਵੱਲੋਂ, ਇਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜੀ ਨਾਗੇਸ਼ਵਰ ਰਾਓ ਆਈਪੀਐਸ ਅਧਿਕਾਰੀ ਹੈ ਜਿਹੜੇ, ਉਹਨਾਂ ਨੂੰ ਚਾਰਜ ਦਿੱਤਾ ਗਿਆ Punjab ਦੇ ਵਿੱਚ ਚੀਫ ਵਿਜੀਲੈਂਸ ਅਧਿਕਾਰੀ ਦਾ ਅਤੇ ਵਰਿੰਦਰ ਕੁਮਾਰ ਆਈਪੀਐਸ ਨੇ ਜਿਹੜੇ ਉੱਨੀ ਸੌ ਤਰਾਨਵੇਂ ਬੈਚ ਦੇ ਅਧਿਕਾਰੀ ਨੇ, ਇਹਨਾਂ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਗਿਆ। ਹਾਲਾਂਕਿ ਇਸ ਚਿੱਠੀ ਦੇ ਵਿੱਚ ਇਹ ਜ਼ਿਕਰ ਨਹੀਂ ਕੀਤਾ ਗਿਆ ਕਿ ਵਰਿੰਦਰ ਕੁਮਾਰ ਨੂੰ ਕਿਹੜਾ ਕਿਸ ਵਿਭਾਗ ਦੇ ਵਿੱਚ ਹੁਣ ਲਗਾਇਆ ਗਿਆ ਹੈ, ਪਰ ਫਿਲਹਾਲ ਉਹਨਾਂ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਆਈਪੀਐਸ ਅਧਿਕਾਰੀ ਨੇ ਜੀ ਨਾਗੇਸ਼ਵਰ ਰਾਓ, ਉਹਨਾਂ ਨੂੰ ਵਿਜੀਲੈਂਸ ਚੀਫ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਦਿੱਤੀ ਗਈ ਹੈ। ਇੱਕ ਚਿੱਠੀ ਜਾਰੀ ਕਰਕੇ Punjab ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਆਰਡਰ ਪਾਸ ਕੀਤੇ ਗਏ ਨੇ ਤੇ ਹੁਣ ਤੋਂ ਵਿਜੀਲੈਂਸ ਦੇ ਚੀਫ ਹੈ ਜਿਹੜੇ ਉਹ ਜੀ ਨਾਗੇਸ਼ਵਰ ਰਾਓ ਆਈਪੀਐਸ ਅਧਿਕਾਰੀ ਜਿਹੜੇ ਆ, ਉਹਨਾਂ ਨੂੰ ਨਿਯੁਕਤ ਕੀਤਾ ਗਿਆ Punjab. ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਸਰਕਾਰ ਵੱਲੋਂ ਪ੍ਰਸ਼ਾਸਨ ਨੂੰ ਚੁਸਤ ਦਰੁਸਤ ਅਤੇ ਹੋਰ ਲੋਕ ਪੱਖੀ ਬਣਾਉਣ ਦੇ ਲਈ ਇੱਕ ਹੋਰ ਵੱਡਾ ਫੈਸਲਾ ਲਿਆ ਗਿਆ। Punjab ਸਰਕਾਰ ਦੇ ਵੱਲੋਂ Punjab ਦੇ ਵਿੱਚ ਵਿਜੀਲੈਂਸ ਚੀਫ ਹੈ ਜਿਹੜਾ ਉਹ ਬਦਲ ਦਿੱਤਾ ਗਿਆ ਹੈ। ਹੁਣ ਨਵੇਂ ਵਿਜੀਲੈਂਸ ਚੀਫ ਦੇ ਵਜੋਂ ਆਈਪੀਐਸ ਅਫਸਰ ਜੀ ਨਾਗੇਸ਼ਵਰ ਰਾਓ ਆ ਜਿਹੜੇ, ਉਹਨਾਂ ਨੂੰ ਨਿਯੁਕਤ ਕੀਤਾ ਗਿਆ। ਇਸ ਤੋਂ ਪਹਿਲਾਂ ਵਰਿੰਦਰ ਕੁਮਾਰ ਵਿਜੀਲੈਂਸ ਦੇ ਚੀਫ ਸਨ, ਜਿਨ੍ਹਾਂ ਨੂੰ ਹੁਣ ਬਦਲ ਦਿੱਤਾ ਗਿਆ। Punjab ਸਰਕਾਰ ਵੱਲੋਂ ਇਸ ਸੰਬੰਧੀ ਆਰਡਰ ਵੀ ਜਾਰੀ ਕੀਤਾ ਗਿਆ। ਸੂਬਾ ਸਰਕਾਰ ਵੱਲੋਂ ਵਿਜੀਲੈਂਸ ਚੀਫ ਹੈ ਜਿਹੜਾ ਬਦਲ ਦਿੱਤਾ ਗਿਆ। ਇਸ ਤੋਂ ਪਹਿਲਾਂ ਵਰਿੰਦਰ ਕੁਮਾਰ ਜਿਹੜੇ ਵਿਜੀਲੈਂਸ ਚੀਫ ਸਨ, ਉਹਨਾਂ ਨੂੰ ਅਹੁਦੇ ਤੋਂ ਹਟਾ ਕੇ ਹੁਣ ਇਹ ਜ਼ਿੰਮੇਵਾਰੀ ਜੀ ਨਾਗੇਸ਼ਵਰ ਰਾਓ ਜੋ ਆਈਪੀਐਸ ਅਫਸਰ ਨੇ, ਉਹਨਾਂ ਨੂੰ ਦਿੱਤੀ ਗਈ ਹੈ। ਜੀ ਨਾਗੇਸ਼ਵਰ ਰਾਏ ਨੂੰ ਹੁਣ ਰਾਓ ਨੂੰ ਹੁਣ Punjab ਦੇ ਵਿੱਚ ਨਵੇਂ ਵਿਜੀਲੈਂਸ ਚੀਫ ਹੈ ਜਿਹੜੇ ਨਿਯੁਕਤ ਕੀਤਾ ਗਿਆ। ਸੂਬਾ ਸਰਕਾਰ ਵੱਲੋਂ ਇਸ ਸੰਬੰਧੀ ਆਰਡਰ ਵੀ ਜਾਰੀ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹਾਲੇ ਦੋ ਦਿਨ ਪਹਿਲਾਂ ਹੀ ਆਰਡਰ ਜਾਰੀ ਕੀਤੇ ਗਏ ਸਨ। ਸੂਬੇ ਦੇ ਵਿੱਚ ਖਾਸ ਤੌਰ ਤੇ ਜਿਹੜੀ ਕਰਪਸ਼ਨ ਹੈ ਉਸ ਨੂੰ ਨੱਥ ਪਾਉਣ ਦੇ ਲਈ ਸੂਬੇ ਦੇ ਸਾਰੇ ਵੱਡੇ ਅਧਿਕਾਰੀਆਂ ਨੂੰ ਚਿੱਠੀਆਂ ਜਾਰੀ ਕੀਤੀਆਂ ਗਈਆਂ ਸਨ, ਚਾਹੇ ਉਹ ਉਹਦੇ ਵਿੱਚ ਪੁਲਿਸ ਅਧਿਕਾਰੀ ਸ਼ਾਮਲ ਹੋਣ ਜਾਂ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਹੋਣ। ਇਸ ਸੰਬੰਧੀ ਚਿੱਠੀਆਂ ਦਾ ਜਾਰੀ ਕੀਤੀਆਂ ਗਈਆਂ ਸਨ ਡੀਸੀਜ਼ ਨੂੰ, ਐਸਐਸਪੀਜ਼ ਨੂੰ ਅਤੇ ਜਿਹੜੇ ਥਾਣਾ ਇੰਚਾਰਜ ਨੇ ਉਹਨਾਂ ਨੂੰ ਵੀ ਚਿੱਠੀਆਂ ਜਾਰੀ ਕੀਤੀਆਂ ਗਈਆਂ ਸਨ ਕਿ ਜਿਹੜੇ ਕਰਪਸ਼ਨ ਹੈ Punjab ਦੇ ਵਿੱਚ, ਕਰਪਸ਼ਨ ਨੂੰ ਨੱਥ ਪਾਉਣ ਦੇ ਲਈ ਜਿਹੜੇ ਵੀ ਕਾਨੂੰਨੀ ਕਦਮ ਨੇ ਉਹ ਚੁੱਕੇ ਜਾਣ, ਜਿਹੜੇ ਜ਼ਰੂਰੀ ਕਦਮ ਨੇ ਉਹ ਚੁੱਕੇ ਜਾਣ ਤੇ ਕਿਸੇ ਵੀ ਡੀਸੀ, ਐਸਐਸਪੀ ਜਾਂ ਥਾਣਾ ਮੁਖੀ ਦੇ ਖੇਤਰ ਦੇ ਵਿੱਚ ਜੇਕਰ ਕੋਈ ਕਰਪਸ਼ਨ ਦਾ ਕੇਸ ਆਉਂਦਾ ਹੈ ਅਤੇ ਉਸ ਕੇਸ ਦੇ ਵਿੱਚ ਜੇਕਰ ਕੋਈ ਢਲ ਢਿੱਲ ਮੱਠ ਵਰਤੀ ਜਾਂਦੀ ਹੈ, ਜੇਕਰ ਕਰਪਸ਼ਨ ਕਰਨ ਵਾਲੇ ਦੇ ਖਿਲਾਫ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਜਾਂ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਕਾਨੂੰਨਾਂ ਮੁਤਾਬਕ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਸੂਬਾ ਸਰਕਾਰ ਦੇ ਵੱਲੋਂ ਅਜਿਹੇ ਅਧਿਕਾਰੀ ਦੇ ਖਿਲਾਫ ਹੀ ਵੱਡੀ ਕਾਰਵਾਈ ਕੀਤੀ ਜਾਵੇਗੀ ਅਤੇ ਬਖਸ਼ਿਆ ਕਿਸੇ ਨੂੰ ਨਹੀਂ ਜਾਵੇਗਾ। ਅਜਿਹੇ ਜਿਹੜੀਆਂ ਹਦਾਇਤਾਂ ਨੇ Punjab ਸਰਕਾਰ ਵੱਲੋਂ ਖਾਸ ਤੌਰ ਤੇ ਚਿੱਠੀ ਜਾਰੀ ਕਰਕੇ ਕਰਪਸ਼ਨ ਨੂੰ ਲੈ ਕੇ ਜਾਰੀ ਕੀਤੀਆਂ ਗਈਆਂ ਸਨ ਤੇ ਹੁਣ ਦੋ ਦਿਨਾਂ ਬਾਅਦ ਹੀ ਇਹ ਵੱਡਾ ਫੈਸਲਾ Punjab ਸਰਕਾਰ ਦੇ ਵੱਲੋਂ, ਵੱਡਾ ਫੇਰ ਬਦਲ ਹੈ ਜਿਹੜਾ Punjab ਦੇ ਵਿੱਚ ਵੱਡੇ ਅਫਸਰ ਨੂੰ ਬਦਲ ਦਿੱਤਾ ਗਿਆ ਹੈ। ਵਰਿੰਦਰ ਕੁਮਾਰ ਇਸ ਤੋਂ ਪਹਿਲਾਂ Punjab ਦੇ ਵਿੱਚ ਵਿਜੀਲੈਂਸ ਦੇ ਚੀਫ ਜਿਹੜੇ ਸਨ ਆਈਪੀਐਸ ਵਰਿੰਦਰ ਕੁਮਾਰ ਨੂੰ ਅਹੁਦੇ ਤੋਂ ਹਟਾਇਆ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਹੁਣ ਆਈਪੀਐਸ ਜੀ ਨਾਗੇਸ਼ਵਰ ਰਾਏ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਜੀ ਨਾਗੇਸ਼ਵਰ ਰਾਓ ਨੂੰ ਆਈਪੀਐਸ ਨੂੰ ਉਹਨਾਂ ਨੂੰ ਵਿਜੀਲੈਂਸ ਦਾ ਚੀਫ ਬਣਾਇਆ ਗਿਆ ਤੇ ਹੁਣ ਸੂਬਾ ਸਰਕਾਰ ਵੱਲੋਂ ਵੱਖਰੇ ਵੱਖਰੇ ਅਧਿਕਾਰੀਆਂ ਨੂੰ ਇਹ ਹੁਕਮ ਹੈ ਜਿਹੜੇ ਜਾਰੀ ਕੀਤੇ ਗਏ ਨੇ। ਇਸ ਹੁਕਮ ਦੇ ਵਿੱਚ ਜਿਹੜੀ ਚਿੱਠੀ ਕੱਢੀ ਗਈ ਹੈ Punjab ਸਰਕਾਰ ਦੇ ਵੱਲੋਂ, ਇਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜੀ ਨਾਗੇਸ਼ਵਰ ਰਾਓ ਆਈਪੀਐਸ ਅਧਿਕਾਰੀ ਹੈ ਜਿਹੜੇ, ਉਹਨਾਂ ਨੂੰ ਚਾਰਜ ਦਿੱਤਾ ਗਿਆ Punjab ਦੇ ਵਿੱਚ ਚੀਫ ਵਿਜੀਲੈਂਸ ਅਧਿਕਾਰੀ ਦਾ ਅਤੇ ਵਰਿੰਦਰ ਕੁਮਾਰ ਆਈਪੀਐਸ ਨੇ ਜਿਹੜੇ ਉੱਨੀ ਸੌ ਤਰਾਨਵੇਂ ਬੈਚ ਦੇ ਅਧਿਕਾਰੀ ਨੇ, ਇਹਨਾਂ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਗਿਆ। ਹਾਲਾਂਕਿ ਇਸ ਚਿੱਠੀ ਦੇ ਵਿੱਚ ਇਹ ਜ਼ਿਕਰ ਨਹੀਂ ਕੀਤਾ ਗਿਆ ਕਿ ਵਰਿੰਦਰ ਕੁਮਾਰ ਨੂੰ ਕਿਹੜਾ ਕਿਸ ਵਿਭਾਗ ਦੇ ਵਿੱਚ ਹੁਣ ਲਗਾਇਆ ਗਿਆ ਹੈ, ਪਰ ਫਿਲਹਾਲ ਉਹਨਾਂ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਆਈਪੀਐਸ ਅਧਿਕਾਰੀ ਨੇ ਜੀ ਨਾਗੇਸ਼ਵਰ ਰਾਓ, ਉਹਨਾਂ ਨੂੰ ਵਿਜੀਲੈਂਸ ਚੀਫ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਦਿੱਤੀ ਗਈ ਹੈ। ਇੱਕ ਚਿੱਠੀ ਜਾਰੀ ਕਰਕੇ Punjab ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਆਰਡਰ ਪਾਸ ਕੀਤੇ ਗਏ ਨੇ ਤੇ ਹੁਣ ਤੋਂ ਵਿਜੀਲੈਂਸ ਦੇ ਚੀਫ ਹੈ ਜਿਹੜੇ ਉਹ ਜੀ ਨਾਗੇਸ਼ਵਰ ਰਾਓ ਆਈਪੀਐਸ ਅਧਿਕਾਰੀ ਜਿਹੜੇ ਆ ਉਹਨਾਂ ਨੂੰ ਨਿਯੁਕਤ ਕੀਤਾ ਗਿਆ Punjab ਦੇ ਵਿੱਚ।
ਜਿਹੜੀਆਂ ਉੱਪਰਲੀਆਂ ਫੋਟੋਆਂ ਲੱਗੀਆਂ ਨੇ ਉੱਪਰਲੀ ਲਾਈਨ ਤੇ ਨੀਚੇ ਵਾਲੀ ਲਾਈਨ, ਉਹ ਫੋਟੋ ਜਿਵੇਂ ਉਹ ਭੇਜਦੇ ਪੀ ਐਸ ਡੀ ਫਾਈਲ ਭੇਜਦੇ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ।
ਡਿਜ਼ਾਇਨ ਆਪਣਾ ਬਣਾਉਂਦਾ ਵਧੀਆ।
Punjab ਸਰਕਾਰ ਵੱਲੋਂ ਪ੍ਰਸ਼ਾਸਨ ਨੂੰ ਚੁਸਤ ਦਰੁਸਤ ਅਤੇ ਹੋਰ ਲੋਕ ਪੱਖੀ ਬਣਾਉਣ ਦੇ ਲਈ ਇੱਕ ਹੋਰ ਵੱਡਾ ਫੈਸਲਾ ਲਿਆ ਗਿਆ। Punjab ਸਰਕਾਰ ਦੇ ਵੱਲੋਂ Punjab ਦੇ ਵਿੱਚ ਵਿਜੀਲੈਂਸ ਚੀਫ ਹੈ ਜਿਹੜਾ ਉਹ ਬਦਲ ਦਿੱਤਾ ਗਿਆ ਹੈ। ਹੁਣ ਨਵੇਂ ਵਿਜੀਲੈਂਸ ਚੀਫ ਦੇ ਵਜੋਂ ਆਈਪੀਐਸ ਅਫਸਰ ਜੀ ਨਾਗੇਸ਼ਵਰ ਰਾਓ ਆ ਜਿਹੜੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ। ਇਸ ਤੋਂ ਪਹਿਲਾਂ ਵਰਿੰਦਰ ਕੁਮਾਰ ਵਿਜੀਲੈਂਸ ਦੇ ਚੀਫ ਸਨ, ਜਿਨ੍ਹਾਂ ਨੂੰ ਹੁਣ ਬਦਲ ਦਿੱਤਾ ਗਿਆ। Punjab ਸਰਕਾਰ ਵੱਲੋਂ ਇਸ ਸੰਬੰਧੀ ਆਰਡਰ ਵੀ ਜਾਰੀ ਕੀਤਾ ਗਿਆ। ਸੂਬਾ ਸਰਕਾਰ ਵੱਲੋਂ ਵਿਜੀਲੈਂਸ ਚੀਫ ਹੈ ਜਿਹੜਾ ਬਦਲ ਦਿੱਤਾ ਗਿਆ। ਇਸ ਤੋਂ ਪਹਿਲਾਂ ਵਰਿੰਦਰ ਕੁਮਾਰ ਜਿਹੜੇ ਵਿਜੀਲੈਂਸ ਚੀਫ ਸਨ, ਉਹਨਾਂ ਨੂੰ ਅਹੁਦੇ ਤੋਂ ਹਟਾ ਕੇ ਹੁਣ ਇਹ ਜ਼ਿੰਮੇਵਾਰੀ ਜੀ ਨਾਗੇਸ਼ਵਰ ਰਾਓ ਜੋ ਆਈਪੀਐਸ ਅਫਸਰ ਨੇ ਉਹਨਾਂ ਨੂੰ ਦਿੱਤੀ ਗਈ ਹੈ। ਜੀ ਨਾਗੇਸ਼ਵਰ ਰਾਏ ਨੂੰ ਹੁਣ ਰਾਓ ਨੂੰ ਹੁਣ Punjab ਦੇ ਵਿੱਚ ਨਵੇਂ ਵਿਜੀਲੈਂਸ ਚੀਫ ਹੈ ਜਿਹੜੇ ਨਿਯੁਕਤ ਕੀਤਾ ਗਿਆ। ਸੂਬਾ ਸਰਕਾਰ ਵੱਲੋਂ ਇਸ ਸੰਬੰਧੀ ਆਰਡਰ ਵੀ ਜਾਰੀ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹਾਲੇ ਦੋ ਦਿਨ ਪਹਿਲਾਂ ਹੀ ਆਰਡਰ ਜਾਰੀ ਕੀਤੇ ਗਏ ਸਨ। ਸੂਬੇ ਦੇ ਵਿੱਚ ਖਾਸ ਤੌਰ ਤੇ ਜਿਹੜੀ ਕਰਪਸ਼ਨ ਹੈ ਉਸ ਨੂੰ ਨੱਥ ਪਾਉਣ ਦੇ ਲਈ ਸੂਬੇ ਦੇ ਸਾਰੇ ਵੱਡੇ ਅਧਿਕਾਰੀਆਂ ਨੂੰ ਚਿੱਠੀਆਂ ਜਾਰੀ ਕੀਤੀਆਂ ਗਈਆਂ ਸਨ, ਚਾਹੇ ਉਹ ਉਹਦੇ ਵਿੱਚ ਪੁਲਿਸ ਅਧਿਕਾਰੀ ਸ਼ਾਮਲ ਹੋਣ ਜਾਂ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਹੋਣ। ਇਸ ਸੰਬੰਧੀ ਚਿੱਠੀਆਂ ਦਾ ਜਾਰੀ ਕੀਤੀਆਂ ਗਈਆਂ ਸਨ ਡੀਸੀਜ਼ ਨੂੰ, ਐਸਐਸਪੀਜ਼ ਨੂੰ ਅਤੇ ਜਿਹੜੇ ਥਾਣਾ ਇੰਚਾਰਜ ਨੇ ਉਹਨਾਂ ਨੂੰ ਵੀ ਚਿੱਠੀਆਂ ਜਾਰੀ ਕੀਤੀਆਂ ਗਈਆਂ ਸਨ ਕਿ ਜਿਹੜੇ ਕਰਪਸ਼ਨ ਹੈ Punjab ਦੇ ਵਿੱਚ, ਕਰਪਸ਼ਨ ਨੂੰ ਨੱਥ ਪਾਉਣ ਦੇ ਲਈ ਜਿਹੜੇ ਵੀ ਕਾਨੂੰਨੀ ਕਦਮ ਨੇ ਉਹ ਚੁੱਕੇ ਜਾਣ, ਜਿਹੜੇ ਜ਼ਰੂਰੀ ਕਦਮ ਨੇ ਉਹ ਚੁੱਕੇ ਜਾਣ ਤੇ ਕਿਸੇ ਵੀ ਡੀਸੀ, ਐਸਐਸਪੀ ਜਾਂ ਥਾਣਾ ਮੁਖੀ ਦੇ ਖੇਤਰ ਦੇ ਵਿੱਚ ਜੇਕਰ ਕੋਈ ਕਰਪਸ਼ਨ ਦਾ ਕੇਸ ਆਉਂਦਾ ਹੈ ਅਤੇ ਉਸ ਕੇਸ ਦੇ ਵਿੱਚ ਜੇਕਰ ਕੋਈ ਢਲ ਢਿੱਲ ਮੱਠ ਵਰਤੀ ਜਾਂਦੀ ਹੈ, ਜੇਕਰ ਕਰਪਸ਼ਨ ਕਰਨ ਵਾਲੇ ਦੇ ਖਿਲਾਫ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਜਾਂ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਕਾਨੂੰਨਾਂ ਮੁਤਾਬਕ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਸੂਬਾ ਸਰਕਾਰ ਦੇ ਵੱਲੋਂ ਅਜਿਹੇ ਅਧਿਕਾਰੀ ਦੇ ਖਿਲਾਫ ਹੀ ਵੱਡੀ ਕਾਰਵਾਈ ਕੀਤੀ ਜਾਵੇਗੀ ਅਤੇ ਬਖਸ਼ਿਆ ਕਿਸੇ ਨੂੰ ਨਹੀਂ ਜਾਵੇਗਾ। ਅਜਿਹੇ ਜਿਹੜੀਆਂ ਹਦਾਇਤਾਂ ਨੇ Punjab ਸਰਕਾਰ ਵੱਲੋਂ ਖਾਸ ਤੌਰ ਤੇ ਚਿੱਠੀ ਜਾਰੀ ਕਰਕੇ ਕਰਪਸ਼ਨ ਨੂੰ ਲੈ ਕੇ ਜਾਰੀ ਕੀਤੀਆਂ ਗਈਆਂ ਸਨ ਤੇ ਹੁਣ ਦੋ ਦਿਨਾਂ ਬਾਅਦ ਹੀ ਇਹ ਵੱਡਾ ਫੈਸਲਾ Punjab ਸਰਕਾਰ ਦੇ ਵੱਲੋਂ ਵੱਡਾ ਫੇਰ ਬਦਲ ਹੈ ਜਿਹੜਾ Punjab ਦੇ ਵਿੱਚ ਵੱਡੇ ਅਫਸਰ ਨੂੰ ਬਦਲ ਦਿੱਤਾ ਗਿਆ ਹੈ। ਵਰਿੰਦਰ ਕੁਮਾਰ ਇਸ ਤੋਂ ਪਹਿਲਾਂ Punjab ਦੇ ਵਿੱਚ ਵਿਜੀਲੈਂਸ ਦੇ ਚੀਫ ਜਿਹੜੇ ਸਨ ਆਈਪੀਐਸ ਵਰਿੰਦਰ ਕੁਮਾਰ ਨੂੰ ਅਹੁਦੇ ਤੋਂ ਹਟਾਇਆ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਹੁਣ ਆਈਪੀਐਸ ਜੀ ਨਾਗੇਸ਼ਵਰ ਰਾਏ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਜੀ ਨਾਗੇਸ਼ਵਰ ਰਾਓ ਨੂੰ ਆਈਪੀਐਸ ਨੂੰ ਉਹਨਾਂ ਨੂੰ ਵਿਜੀਲੈਂਸ ਦਾ ਚੀਫ ਬਣਾਇਆ ਗਿਆ ਤੇ ਹੁਣ ਸੂਬਾ ਸਰਕਾਰ ਵੱਲੋਂ ਵੱਖਰੇ ਵੱਖਰੇ ਅਧਿਕਾਰੀਆਂ ਨੂੰ ਇਹ ਹੁਕਮ ਹੈ ਜਿਹੜੇ ਜਾਰੀ ਕੀਤੇ ਗਏ ਨੇ। ਇਸ ਹੁਕਮ ਦੇ ਵਿੱਚ ਜਿਹੜੀ ਚਿੱਠੀ ਕੱਢੀ ਗਈ ਹੈ Punjab ਸਰਕਾਰ ਦੇ ਵੱਲੋਂ, ਇਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜੀ ਨਾਗੇਸ਼ਵਰ ਰਾਓ ਆਈਪੀਐਸ ਅਧਿਕਾਰੀ ਹੈ ਜਿਹੜੇ, ਉਹਨਾਂ ਨੂੰ ਚਾਰਜ ਦਿੱਤਾ ਗਿਆ Punjab ਦੇ ਵਿੱਚ ਚੀਫ ਵਿਜੀਲੈਂਸ ਅਧਿਕਾਰੀ ਦਾ, ਅਤੇ ਵਰਿੰਦਰ ਕੁਮਾਰ ਆਈਪੀਐਸ ਨੇ ਜਿਹੜੇ ਉੱਨੀ ਸੌ ਤਰਾਨਵੇਂ ਬੈਚ ਦੇ ਅਧਿਕਾਰੀ ਨੇ, ਇਹਨਾਂ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਗਿਆ। ਹਾਲਾਂਕਿ ਇਸ ਚਿੱਠੀ ਦੇ ਵਿੱਚ ਇਹ ਜ਼ਿਕਰ ਨਹੀਂ ਕੀਤਾ ਗਿਆ ਕਿ ਵਰਿੰਦਰ ਕੁਮਾਰ ਨੂੰ ਕਿਹੜਾ ਕਿਸ ਵਿਭਾਗ ਦੇ ਵਿੱਚ ਹੁਣ ਲਗਾਇਆ ਗਿਆ ਹੈ, ਪਰ ਫਿਲਹਾਲ ਉਹਨਾਂ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਆਈਪੀਐਸ ਅਧਿਕਾਰੀ ਨੇ ਜੀ ਨਾਗੇਸ਼ਵਰ ਰਾਓ, ਉਹਨਾਂ ਨੂੰ ਵਿਜੀਲੈਂਸ ਚੀਫ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਦਿੱਤੀ ਗਈ ਹੈ। ਇੱਕ ਚਿੱਠੀ ਜਾਰੀ ਕਰਕੇ Punjab ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਆਰਡਰ ਪਾਸ ਕੀਤੇ ਗਏ ਨੇ ਤੇ ਹੁਣ ਤੋਂ ਵਿਜੀਲੈਂਸ ਦੇ ਚੀਫ ਹੈ ਜਿਹੜੇ ਉਹ ਜੀ ਨਾਗੇਸ਼ਵਰ ਰਾਓ ਆਈਪੀਐਸ ਅਧਿਕਾਰੀ ਜਿਹੜੇ ਆ, ਉਹਨਾਂ ਨੂੰ ਨਿਯੁਕਤ ਕੀਤਾ ਗਿਆ Punjab ਦੇ ਵਿੱਚ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਸਰਕਾਰ ਵੱਲੋਂ ਪ੍ਰਸ਼ਾਸਨ ਨੂੰ ਚੁਸਤ ਦਰੁਸਤ ਅਤੇ ਹੋਰ ਲੋਕ ਪੱਖੀ ਬਣਾਉਣ ਦੇ ਲਈ ਇੱਕ ਹੋਰ ਵੱਡਾ ਫੈਸਲਾ ਲਿਆ ਗਿਆ। Punjab ਸਰਕਾਰ ਦੇ ਵੱਲੋਂ Punjab ਦੇ ਵਿੱਚ ਵਿਜੀਲੈਂਸ ਚੀਫ ਹੈ ਜਿਹੜਾ ਉਹ ਬਦਲ ਦਿੱਤਾ ਗਿਆ ਹੈ। ਹੁਣ ਨਵੇਂ ਵਿਜੀਲੈਂਸ ਚੀਫ ਦੇ ਵਜੋਂ ਆਈਪੀਐਸ ਅਫਸਰ ਜੀ ਨਾਗੇਸ਼ਵਰ ਰਾਓ ਆ ਜਿਹੜੇ, ਉਹਨਾਂ ਨੂੰ ਨਿਯੁਕਤ ਕੀਤਾ ਗਿਆ। ਇਸ ਤੋਂ ਪਹਿਲਾਂ ਵਰਿੰਦਰ ਕੁਮਾਰ ਵਿਜੀਲੈਂਸ ਦੇ ਚੀਫ ਸਨ, ਜਿਨ੍ਹਾਂ ਨੂੰ ਹੁਣ ਬਦਲ ਦਿੱਤਾ ਗਿਆ। Punjab ਸਰਕਾਰ ਵੱਲੋਂ ਇਸ ਸੰਬੰਧੀ ਆਰਡਰ ਵੀ ਜਾਰੀ ਕੀਤਾ ਗਿਆ। ਸੂਬਾ ਸਰਕਾਰ ਵੱਲੋਂ ਵਿਜੀਲੈਂਸ ਚੀਫ ਹੈ ਜਿਹੜਾ ਬਦਲ ਦਿੱਤਾ ਗਿਆ। ਇਸ ਤੋਂ ਪਹਿਲਾਂ ਵਰਿੰਦਰ ਕੁਮਾਰ ਜਿਹੜੇ ਵਿਜੀਲੈਂਸ ਚੀਫ ਸਨ, ਉਹਨਾਂ ਨੂੰ ਅਹੁਦੇ ਤੋਂ ਹਟਾ ਕੇ ਹੁਣ ਇਹ ਜ਼ਿੰਮੇਵਾਰੀ ਜੀ ਨਾਗੇਸ਼ਵਰ ਰਾਓ ਜੋ ਆਈਪੀਐਸ ਅਫਸਰ